ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਨਿੰਬੂ ਦਾ ਸੇਵਨ ਜ਼ਿਆਦਾ ਕਰਨਾ ਤੁਹਾਡੀ ਯਾਦ ਸ਼ਕਤੀ ਤੇਜ਼ ਹੁੰਦੀ ਹੈ ਤੇ ਨਾਲ ਹੀ ਸਰੀਰ ਵੀ ਪਤਲਾ ਹੀ ਰਹਿੰਦਾ ਹੈ। ਨੰਬਰ 2, ਲਸਣ ਦਾ ਛਿਲਕਾ ਹਲਕਾ ਗਰਮ ਕਰਕੇ ਜੇਕਰ ਤੁਸੀਂ ਉਤਾਰਦੇ ਹੋ ਤਾਂ ਇਹ ਆਸਾਨੀ ਨਾਲ ਨਿਕਲ ਜਾਂਦਾ ਹੈ। ਨੰਬਰ 3, ਚੌਲਾਂ ਨੂੰ ਹਲਦੀ ਲਗਾ ਕੇ ਰੱਖਣ ਨਾਲ ਕੀੜੇ ਨਹੀਂ ਲੱਗਦੇ ਤੇ ਨਾਲ ਹੀ ਉਹ ਸਾਫ਼ ਵੀ ਰਹਿੰਦੇ ਹਨ। ਨੰਬਰ 4, ਮੇਥੀ ਦਾਣੇ ਦਾ ਸੇਵਨ ਕਰਨ ਨਾਲ ਪੇਟ ਗੈਸ ਤੋਂ ਆਰਾਮ ਮਿਲਦਾ ਹੈ ਤੇ ਨਾਲ ਹੀ ਵਾਲਾਂ ਦਾ ਝੜਨਾ ਵੀ ਬੰਦ ਹੋ ਜਾਂਦਾ ਹੈ। ਨੰਬਰ 5, ਆਟਾ ਗੁੰਨਣ ਸਮੇਂ ਉਸ ਵਿੱਚ ਹਲਕਾ ਜਿਹਾ ਤੇਲ ਲਗਾਉਣ ਨਾਲ ਆਟਾ ਨਰਮ ਤੇ ਚੀਕਣਾ ਬਣਦਾ ਹੈ। ਨੰਬਰ 6, ਹਰੀ ਮਿਰਚ ਨੂੰ ਜੇਕਰ ਤੁਸੀਂ ਹਲਕੇ ਤੇਲ ਵਿੱਚ ਫਰਾਈ ਕਰਕੇ ਖਾਂਦੇ ਹੋ ਤਾਂ ਇਸ ਨਾਲ ਹਰੀ ਮਿਰਚ ਦਾ ਸਵਾਦ ਦੁੱਗਣਾ ਤਿੱਗਣਾ ਵੱਧ ਜਾਂਦਾ ਹੈ। ਨੰਬਰ 7, 15 ਦਿਨ ਲਗਾਤਾਰ ਬਬਲ ਗੋਦ ਦਾ ਹਲਵਾ ਖਾਣ ਨਾਲ ਕਮਰ ਦਾ ਹਰ ਤਰ੍ਹਾਂ ਦਾ ਦਰਦ ਦੂਰ ਹੋ ਜਾਂਦਾ ਹੈ। ਨੰਬਰ 8, ਵਾਸਤੂ ਸ਼ਾਸਤਰ ਅਨੁਸਾਰ ਕਦੇ ਵੀ ਬਾਲਟੀ ਨੂੰ ਬਾਥਰੂਮ ਵਿੱਚ ਖਾਲੀ ਕਰਕੇ ਨਹੀਂ ਰੱਖਣਾ ਚਾਹੀਦਾ, ਇਸ ਨੂੰ ਹਮੇਸ਼ਾ ਭਰ ਕੇ ਹੀ ਰੱਖਣਾ ਚਾਹੀਦਾ ਹੈ। ਨੰਬਰ 9, ਜੇਕਰ ਸਿਰ ਵਿੱਚ ਲਗਾਤਾਰ ਦਰਦ ਰਹਿੰਦਾ ਹੈ ਤਾਂ ਇਸ ਦਾ ਮਤਲਬ ਕਿ ਤੁਹਾਡੇ ਸਰੀਰ ਅੰਦਰ ਪਾਣੀ ਦੀ ਕਮੀ ਹੋ ਰਹੀ ਹੈ। ਨੰਬਰ 10, ਲਸਣ ਦੇ ਤੇਲ ਨਾਲ ਸਰੀਰ ਦੀ ਮਾਲਿਸ਼ ਕਰਨਾ ਸਰੀਰ ਦਾ ਦਰਦ ਦੂਰ ਹੁੰਦਾ ਹੈ ਤੇ ਨਾਲ ਹੀ ਇਹ ਸਾਡੇ ਸਰੀਰ ਦੀ ਇਮਿਊਨਿਟੀ ਨੂੰ ਮਜ਼ਬੂਤ ਕਰਦਾ ਹੈ।
ਨੰਬਰ 11, ਜੇਕਰ ਤੁਸੀਂ ਦੋ ਕਾਲੀਆਂ ਮਿਰਚਾਂ ਨੂੰ ਦੰਦਾਂ ਥੱਲੇ ਰੱਖ ਕੇ ਚਬਾਉਂਦੇ ਹੋ ਤਾਂ ਇਸ ਨਾਲ ਤੁਹਾਨੂੰ ਖਾਂਸੀ ਤੋਂ ਤੁਰੰਤ ਆਰਾਮ ਮਿਲਦਾ ਹੈ। ਨੰਬਰ 12, ਮੂੰਗੀ ਦੀ ਦਾਲ ਖਾਣ ਨਾਲ ਸਰੀਰ ਅੰਦਰ ਮੌਸਮੀ ਬਿਮਾਰੀਆਂ ਨਾਲ ਲੜਨ ਦੀ ਤਾਕਤ ਮਿਲਦੀ ਹੈ। ਨੰਬਰ 13, ਘਰ ਵਿੱਚੋਂ ਨਕਾਰਾਤਮਕ ਊਰਜਾ ਖਤਮ ਕਰਨ ਲਈ ਸੌਣ ਤੋਂ ਪਹਿਲਾਂ ਇਹ ਕੰਮ ਜ਼ਰੂਰ ਕਰੋ। ਪਹਿਲਾਂ ਲੌਂਗ ਅਤੇ ਕਪੂਰ ਜ਼ਰੂਰ ਜਲਾਓ, ਇਸ ਨਾਲ ਨਕਾਰਾਤਮਕ ਊਰਜਾ ਖਤਮ ਹੁੰਦੀ ਹੈ। ਦੂਸਰਾ, ਰਾਤ ਨੂੰ ਸੌਣ ਤੋਂ ਪਹਿਲਾਂ ਉੱਤਰ ਦਿਸ਼ਾ ਦੀ ਸਫਾਈ ਕਰਕੇ ਸੌਣਾ ਚਾਹੀਦਾ ਹੈ। ਇਸ ਦਿਸ਼ਾ ਵੱਲ ਚੱਪਲ ਜੁੱਤੀਆਂ ਵੀ ਨਹੀਂ ਰੱਖਣੀਆਂ ਚਾਹੀਦੀਆਂ, ਇਸ ਨਾਲ ਘਰ ਵਿੱਚ ਬਰਕਤ ਰਹਿੰਦੀ ਹੈ। ਤੀਸਰਾ, ਰਾਤ ਨੂੰ ਸੌਣ ਤੋਂ ਪਹਿਲਾਂ ਘਰ ਵਿੱਚ ਪੂਜਾ ਮੰਦਰ ਦੀ ਸਫਾਈ ਜ਼ਰੂਰ ਕਰਕੇ ਹੀ ਸੌਵੋ। ਸਵੇਰੇ ਰੱਖੇ ਫੁੱਲ ਫਲ ਕਦੇ ਵੀ ਰਾਤ ਤੱਕ ਮੰਦਰ ਵਿੱਚ ਨਹੀਂ ਰੱਖਣੇ ਚਾਹੀਦੇ। ਨੰਬਰ 14, ਅਸਥਮਾ ਦੇ ਰੋਗੀਆਂ ਲਈ ਸੌਂਫ ਦੀ ਚਾਹ ਬਣਾ ਕੇ ਪੀਣੀ ਕਾਫੀ ਗੁਣਕਾਰੀ ਹੈ। ਨੰਬਰ 15, ਡੇਂਗੂ ਹੋਣ ਤੇ ਜੇਕਰ ਤੁਸੀਂ ਨਾਰੀਅਲ ਪਾਣੀ ਪੀਂਦੇ ਹੋ ਤਾਂ ਇਸ ਨਾਲ ਸਰੀਰ ਅੰਦਰ ਪਾਣੀ ਦੀ ਕਮੀ ਪੂਰੀ ਹੁੰਦੀ। ਨੰਬਰ 16, ਤੁਲਸੀ ਦੇ ਕੋਲ ਕਦੇ ਵੀ ਕੰਡੇ ਵਾਲੇ ਪੌਦੇ ਨਹੀਂ ਲਗਾਉਣੇ ਚਾਹੀਦੇ। ਇਸ ਤਰ੍ਹਾਂ ਕਰਨਾ ਤੁਹਾਡੀ ਘਰ ਦੀ ਬਰਕਤ ਖਤਮ ਹੁੰਦੀ ਹੈ। ਨੰਬਰ 17, ਜੇਕਰ ਤੁਸੀਂ ਆਪਣੀ ਆਈਬ੍ਰੋ ਨੂੰ ਘਣਾ ਤੇ ਖੂਬਸੂਰਤ ਬਣਾਉਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਹਲਦੀ, ਸ਼ਹਿਦ ਅਤੇ ਦਹੀਂ ਨੂੰ ਮਿਕਸ ਕਰ ਲਓ। ਇਸ ਵਿੱਚ ਪਾਣੀ ਬਿਲਕੁਲ ਵੀ ਨਾ ਪਾਓ। ਫਿਰ ਇਸ ਨੂੰ ਆਪਣੀ ਆਈਬ੍ਰੋ ਉੱਪਰ ਅਪਲਾਈ ਕਰੋ ਤੇ ਹਲਕੇ ਹੱਥਾਂ ਨਾਲ ਮਾਲਿਸ਼ ਕਰੋ। ਇਸ ਨਾਲ ਨਵੇਂ ਵਾਲ ਆਉਣ ਲੱਗ ਜਾਣਗੇ, ਜਿਸ ਨਾਲ ਤੁਹਾਡੀ ਆਈਬ੍ਰੋ ਚੰਗੀ ਬਣ ਜਾਵੇਗੀ। ਨੰਬਰ 18, ਜੇਕਰ ਤੁਹਾਨੂੰ ਖੱਟੀ ਡਕਾਰ ਆ ਰਹੀ ਹੈ ਤਾਂ ਦਹੀਂ ਵਿੱਚ ਮਿੱਠਾ ਪਾ ਕੇ ਖਾ ਲਓ ਜਾਂ ਲੱਸੀ ਪੀ ਲਓ, ਇਸ ਨਾਲ ਖੱਟੀ ਡਕਾਰ ਆਉਣੀ ਬੰਦ ਹੋ ਜਾਵੇਗੀ। ਨੰਬਰ 19, ਮੁਲਤਾਨੀ ਮਿੱਟੀ ਵਿੱਚ ਨਿੰਬੂ ਦਾ ਰਸ ਅਤੇ ਗਲੀਸਰੀਨ ਮਿਕਸ ਕਰਕੇ ਪੇਸਟ ਬਣਾ ਕੇ ਚਿਹਰੇ ਉੱਪਰ ਲਗਾ ਲਓ।
10-15 ਮਿੰਟ ਲਈ ਛੱਡ ਦਿਓ ਤੇ ਫਿਰ ਧੋ ਲਓ। ਇਸ ਨਾਲ ਚਿਹਰੇ ਤੇ ਕਾਫੀ ਨਿਖਾਰ ਆਵੇਗਾ। ਨੰਬਰ 20, ਜਾਮਣ ਦੇ ਰਸ ਵਿੱਚ ਸੇਧਾ ਨਮਕ ਮਿਲਾ ਕੇ ਦਿਨ ਵਿੱਚ 2 ਤੋਂ 3 ਵਾਰ ਰੋਜ਼ਾਨਾ ਪੀਣ ਨਾਲ ਪੱਥਰੀ ਟੁੱਟ ਕੇ ਪਿਸ਼ਾਬ ਰਾਹੀਂ ਬਾਹਰ ਨਿਕਲ ਜਾਵੇਗੀ। ਨੰਬਰ 21, ਦਿਨ ਵਿੱਚ ਇੱਕ ਵਾਰ ਸਾਦੇ ਪਾਣੀ ਦੀ ਬਜਾਏ ਜੇਕਰ ਤੁਸੀਂ ਚੌਲਾਂ ਵਾਲੇ ਪਾਣੀ ਨਾਲ ਆਪਣੇ ਚਿਹਰੇ ਨੂੰ ਧੋ ਲਓ ਤਾਂ ਇਸ ਨਾਲ ਤੁਹਾਡੇ ਚਿਹਰੇ ਦਾ ਰੰਗ ਸਾਫ਼ ਹੋਣ ਲੱਗ ਜਾਂਦਾ ਹੈ। ਨੰਬਰ 22, ਜੇਕਰ ਤੁਸੀਂ ਅਖਰੋਟ ਦੀ 5 ਗਿਰੀ ਰੋਜ਼ਾਨਾ ਭਿਉਂ ਕੇ ਖਾਂਦੇ ਹੋ ਤਾਂ ਇਸ ਨਾਲ ਤੁਹਾਡਾ ਸਰੀਰ ਸਹੀ ਰਹੇਗਾ ਤੇ ਨਾਲ ਹੀ ਦਰਦ ਦੀ ਸਮੱਸਿਆ ਵੀ ਨਹੀਂ ਰਹੇਗੀ। ਨੰਬਰ 23, ਰਾਤ ਨੂੰ ਸੌਣ ਤੋਂ ਪਹਿਲਾਂ ਸਰ੍ਹੋਂ ਦਾ ਤੇਲ ਹਲਕਾ ਕੋਸਾ ਕਰਕੇ ਜੇਕਰ ਤੁਸੀਂ ਪੈਰਾਂ ਦੀਆਂ ਤਲੀਆਂ ਨੂੰ ਮਾਲਿਸ਼ ਕਰਦੇ ਹੋ ਤਾਂ ਤੁਹਾਡੇ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਣਗੇ। ਨੰਬਰ 24, ਜੇਕਰ ਤੁਸੀਂ ਹਲਦੀ, ਨਮਕ, ਸਰ੍ਹੋਂ ਦੇ ਤੇਲ ਨੂੰ ਮਿਕਸ ਕਰਕੇ ਆਪਣੇ ਦੰਦਾਂ ਉੱਪਰ ਲਗਾ ਲੈਂਦੇ ਹੋ ਤਾਂ ਇਸ ਨਾਲ ਦੰਦਾਂ ਦੀ ਚਮਕ ਵਧਣ ਲੱਗ ਜਾਂਦੀ ਹੈ। ਨੰਬਰ 25, ਇਸਤਰੀ ਮਾਰ ਵੀ ਸਹਿ ਲੈਂਦੀ ਹੈ ਤੇ ਨਾਲ ਵੀ ਗਾਲਾਂ ਵੀ ਖਾ ਲੈਂਦੀ ਹੈ, ਪਰ ਜੇਕਰ ਕੋਈ ਵੀ ਵਿਅਕਤੀ ਉਸਦੇ ਪੇਕਿਆਂ ਨੂੰ ਕੁਝ ਕਹੇ ਤਾਂ ਉਹ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੀ। ਨੰਬਰ 26, ਇਸਤਰੀ ਦਾ ਜੀਵਨ ਕਦੇ ਵੀ ਆਸਾਨ ਨਹੀਂ ਹੁੰਦਾ। ਪਿਤਾ ਦੇ ਘਰ ਉਹ ਮਹਿਮਾਨ ਹੁੰਦੀ ਹੈ, ਪਤੀ ਦੇ ਘਰ ਪਤਨੀ ਪਰੇਸ਼ਾਨ ਹੈ, ਪੁਰਸ਼ ਦੇ ਘਰ ਮਾਂ ਪੁਰਾਣਾ ਸਮਾਨ ਹੈ, ਸੱਸ ਸਹੁਰੇ ਦੇ ਘਰ ਉਸ ਨੂੰ ਹਮੇਸ਼ਾ ਤਾਨੇ ਹੀ ਮਿਲਦੇ ਹਨ। ਨੰਬਰ 27, ਸੰਗਤਰੇ ਵਿੱਚ ਕੈਲਸ਼ੀਅਮ ਹੀ ਪਾਇਆ ਜਾਂਦਾ ਹੈ ਜੋ ਹੱਡੀਆਂ ਨੂੰ ਮਜ਼ਬੂਤੀ ਦਿੰਦਾ ਹੈ, ਨਾਲ ਹੀ ਚਿਹਰੇ ਲਈ ਕਾਫੀ ਲਾਭਕਾਰੀ ਹੈ। ਨੰਬਰ 28, ਸੇਬ ਕੱਟਣ ਤੋਂ ਬਾਅਦ ਕਾਲਾ ਪੈਣ ਲੱਗ ਜਾਂਦਾ ਹੈ। ਜੇਕਰ ਉਸ ਉੱਪਰ ਕਾਲਾ ਨਮਕ ਲਗਾ ਕੇ ਰੱਖ ਦਿੱਤਾ ਜਾਵੇ ਤਾਂ ਇਸ ਨਾਲ ਉਹ ਕਾਲੇ ਨਹੀਂ ਪੈਣਗੇ। ਨੰਬਰ 29, ਜਿਨ੍ਹਾਂ ਲੋਕਾਂ ਦਾ ਪੇਟ ਸਾਫ਼ ਨਹੀਂ ਹੁੰਦਾ ਉਹਨਾਂ ਨੂੰ ਰਾਤ ਨੂੰ ਅਜਵਾਇਣ ਖਾ ਕੇ ਸੌਣਾ ਚਾਹੀਦਾ। ਸਵੇਰੇ ਖਾਲੀ ਪੇਟ ਪਪੀਤਾ ਖਾ ਲਓ, ਇਸ ਨਾਲ ਕਾਫੀ ਲਾਭ ਮਿਲੇਗਾ। ਨੰਬਰ 30, ਜੇਕਰ ਤੁਸੀਂ ਅਮਰੂਦ ਨੂੰ ਵਿਚਕਾਰ ਤੋਂ ਕੱਟ ਕੇ ਉਸ ਉੱਪਰ ਨਮਕ ਲਗਾ ਕੇ ਅੱਗ ਵਿੱਚ ਪਕਾ ਕੇ ਖਾ ਲਓ, ਇਸ ਨਾਲ ਪੁਰਾਣੀ ਤੋਂ ਪੁਰਾਣੀ ਖਾਂਸੀ ਦੂਰ ਹੋ ਜਾਂਦੀ ਹੈ। ਨੰਬਰ 31, ਗ੍ਰੀਨ ਟੀ ਪੀਣ ਨਾਲ ਮੈਟਾਬੋਲਿਜ਼ਮ ਤੇਜ਼ ਹੁੰਦਾ ਹੈ, ਜਿਸ ਨਾਲ ਵਜ਼ਨ ਨੂੰ ਘੱਟ ਕਰਨ ਵਿੱਚ ਕਾਫੀ ਮਦਦ ਮਿਲਦੀ ਹੈ। ਨੰਬਰ 32, ਪਾਲਕ ਸਾਡੀ ਅੱਖਾਂ ਦੀ ਰੌਸ਼ਨੀ ਨੂੰ ਵਧਾਉਣ ਦਾ ਕੰਮ ਕਰਦੀ ਹੈ ਤੇ ਨਾਲ ਹੀ ਸਾਡੇ ਸਰੀਰ ਅੰਦਰੋਂ ਆਇਰਨ ਦੀ ਕਮੀ ਨੂੰ ਦੂਰ ਕਰਦੀ ਹੈ। ਨੰਬਰ 33, ਬੱਚਿਆਂ ਨੂੰ ਸੰਤਰਾ ਖਾਣ ਲਈ ਦੇਣਾ ਚਾਹੀਦਾ ਹੈ, ਜਿਸ ਨਾਲ ਉਹਨਾਂ ਦਾ ਵਜ਼ਨ ਸਹੀ ਹੁੰਦਾ ਤੇ ਨਾਲ ਹੀ ਅੱਖਾਂ ਲਈ ਕਾਫੀ ਗੁਣਕਾਰੀ ਹੈ। ਨੰਬਰ 34, ਮੋਰਿੰਗਾ ਦੀ ਸਬਜ਼ੀ ਸਾਡੇ ਫੇਫੜਿਆਂ ਲਈ ਕਾਫੀ ਗੁਣਕਾਰੀ ਹੈ ਤੇ ਨਾਲ ਹੀ ਸਰੀਰ ਨੂੰ ਵੀ ਕਾਫੀ ਫਾਇਦੇ ਦਿੰਦੀ ਹੈ। ਨੰਬਰ 35, ਜੇਕਰ ਸਰੀਰ ਅੰਦਰ ਨਮਕ ਜ਼ਿਆਦਾ ਹੋ ਜਾਵੇ ਤਾਂ ਇਸ ਨਾਲ ਵਿਅਕਤੀ ਦੀ ਮੌਤ ਵੀ ਹੋ ਸਕਦੀ ਹੈ। ਨੰਬਰ 36, ਜੇਕਰ ਤੁਹਾਨੂੰ ਬਹੁਤ ਜ਼ਿਆਦਾ ਥਕਾਵਟ ਮਹਿਸੂਸ ਹੁੰਦੀ ਹੈ ਤਾਂ ਇਸ ਦਾ ਮਤਲਬ ਕਿ ਤੁਹਾਡੇ ਸਰੀਰ ਅੰਦਰ ਆਇਰਨ ਦੀ ਕਮੀ ਹੁੰਦੀ ਹੈ। ਇਸ ਲਈ ਕਿਸ਼ਮਿਸ਼ ਭਿਉਂ ਕੇ ਖਾ ਲਓ, ਕਾਫੀ ਲਾਭ ਮਿਲੇਗਾ। ਨੰਬਰ 37, ਜੇਕਰ ਤੁਹਾਨੂੰ ਰਾਤ ਦੇ ਸਮੇਂ ਨੀਂਦ ਨਹੀਂ ਆਉਂਦੀ ਤਾਂ ਇਸ ਦਾ ਮਤਲਬ ਕਿ ਤੁਹਾਡੇ ਸਰੀਰ ਅੰਦਰ ਮੈਗਨੀਜ਼ੀਅਮ ਦੀ ਕਮੀ ਹੈ, ਇਸ ਲਈ ਤੁਸੀਂ ਕੱਦੂ ਦੇ ਬੀਜ। ਨੰਬਰ 38, ਜੇਕਰ ਸਿਰ ਵਿੱਚ ਦਰਦ ਰਹਿੰਦਾ ਹੈ ਤਾਂ ਇਸ ਨਾਲ ਤੁਹਾਡੇ ਸਰੀਰ ਅੰਦਰ ਸੋਡੀਅਮ ਦੀ ਕਮੀ ਹੈ, ਇਸ ਲਈ ਇੱਕ ਗਲਾਸ ਪਾਣੀ ਵਿੱਚ ਸੇਧਾ ਨਮਕ ਮਿਲਾ ਕੇ ਪੀ ਲਓ। ਨੰਬਰ 39, ਜੇਕਰ ਬਹੁਤ ਜ਼ਿਆਦਾ ਕਮਜ਼ੋਰੀ ਮਹਿਸੂਸ ਹੋ ਰਹੀ ਹੈ ਤਾਂ ਇਸ ਦਾ ਮਤਲਬ ਕਿ ਤੁਹਾਡੇ ਸਰੀਰ ਅੰਦਰ ਜ਼ਿੰਕ ਦੀ ਕਮੀ ਹੈ, ਇਸ ਲਈ ਤੁਹਾਨੂੰ ਡਾਰਕ ਚਾਕਲੇਟ ਖਾਣੀ ਚਾਹੀਦੀ ਹੈ। ਨੰਬਰ 40, ਸਵੇਰੇ ਉੱਠਣ ਸਾਰ ਜੇਕਰ ਕਿਸੇ ਵੀ ਕੰਮ ਨੂੰ ਕਰਨ ਦੀ ਹਿੰਮਤ ਨਾ ਹੋਵੇ, ਉਸ ਲਈ ਤੁਹਾਡੇ ਸਰੀਰ ਅੰਦਰ ਪੋਟਾਸ਼ੀਅਮ ਦੀ ਕਮੀ ਹੈ, ਇਸ ਲਈ ਸਰੀਰ ਨਾਲ ਰੋਜ਼ਾਨਾ ਨਾਰੀਅਲ ਪਾਣੀ ਦਾ ਸੇਵਨ ਜ਼ਿਆਦਾ ਕਰੋ। ਨੰਬਰ 41, ਪਾਲਕ ਦਾ ਰੰਗ ਬਰਕਰਾਰ ਰੱਖਣ ਲਈ ਉਸ ਨੂੰ ਬਣਾਉਣ ਸਮੇਂ ਉਸ ਵਿੱਚ ਸ਼ੱਕਰ ਪਾ ਦਿਓ, ਇਸ ਨਾਲ ਰੰਗ ਬਰਕਰਾਰ ਰਹੇਗਾ। ਨੰਬਰ 42, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਸਰੀਰ ਵਿੱਚ ਤਾਕਤ ਹਮੇਸ਼ਾ ਬਣੀ ਰਹੇ ਤਾਂ ਤੁਸੀਂ ਹਫ਼ਤੇ ਵਿੱਚ ਇੱਕ ਵਾਰ ਬੱਕਰੇ ਦਾ ਗੋਸ਼ਤ ਜ਼ਰੂਰ ਖਾ ਲਿਆ ਕਰੋ। ਨੰਬਰ 43, ਜੇਕਰ ਤੁਸੀਂ ਚਾਹੁੰਦੇ ਹੋ ਕਿ ਗੁਰਦੇ ਦੀ ਬਿਮਾਰੀ ਨਾ ਹੋਵੇ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਪਿਸ਼ਾਬ ਜ਼ਰੂਰ ਕਰੋ, ਇਸ ਨਾਲ ਕਦੇ ਵੀ ਗੁਰਦੇ ਖਰਾਬ ਨਹੀਂ ਹੁੰਦੇ। ਨੰਬਰ 44, ਜੇਕਰ ਔਰਤਾਂ ਚਾਹੁੰਦੀਆਂ ਹਨ ਕਿ ਉਹਨਾਂ ਦੇ ਗੋਡੇ ਗਿੱਟੇ ਅਤੇ ਕਮਰ ਵਿੱਚ ਕਦੇ ਵੀ ਦਰਦ ਨਾ ਹੋਵੇ ਤਾਂ ਉਹਨਾਂ ਨੂੰ ਬੈਠ ਕੇ ਝਾੜੂ ਪੋਚਾ ਕਰਨਾ ਚਾਹੀਦਾ ਹੈ। ਨੰਬਰ 45, ਜੇਕਰ ਖਾਂਸੀ ਰਹਿੰਦੀ ਹੈ ਤਾਂ ਰੋਜ਼ਾਨਾ ਸਵੇਰ ਸ਼ਾਮ ਨੂੰ ਕਾਲੀ ਮਿਰਚ ਨੂੰ ਸ਼ਹਿਦ ਵਿੱਚ ਮਿਕਸ ਕਰਕੇ ਚੱਟ ਲਓ, ਇਸ ਨਾਲ ਆਰਾਮ ਮਿਲ ਜਾਂਦੇ ਹਨ। ਨੰਬਰ 46, ਰੋਜ਼ਾਨਾ ਸਵੇਰੇ ਖਾਲੀ ਪੇਟ ਕਿਸ਼ਮਿਸ਼ ਦਾ ਸੇਵਨ ਕਰਨਾ ਇੱਕ ਦਰਜਨ ਜਿੰਨੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ। ਨੰਬਰ 47, ਸਹਿਤੂਤ ਇੱਕ ਅਜਿਹਾ ਫਲ ਆ ਜਿਸ ਦਾ ਨਾ ਤਾਂ ਕੋਈ ਬੀਜ ਆ ਤੇ ਨਾ ਹੀ ਕੋਈ ਛਿਲਕਾ। ਇਹ ਬਹੁਤ ਸਾਰੇ ਰੋਗਾਂ ਤੋਂ ਸਾਡਾ ਬਚਾਅ ਕਰਦਾ ਹੈ। ਨੰਬਰ 48, ਜਵਾਨ ਦਿਖਣ ਲਈ ਦੁੱਧ ਅਤੇ ਸ਼ਹਿਦ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ 49, ਜੇਕਰ ਗੈਸ ਦੀ ਸਮੱਸਿਆ ਰਹਿੰਦੀ ਹੈ ਤਾਂ ਕੁਝ ਸਮਾਂ ਪੈਦਲ ਚੱਲਣ ਨਾਲ ਇਹ ਸਮੱਸਿਆ ਬਹੁਤ ਜਲਦੀ ਖਤਮ ਹੋ ਜਾਂਦੀ ਹੈ। ਨੰਬਰ 50, ਰਾਤ ਦੇ ਸਮੇਂ ਆਪਣੇ ਚਿਹਰੇ ਨੂੰ ਚੰਗੀ ਤਰ੍ਹਾਂ ਨਾਲ ਧੋ ਲਓ, ਫਿਰ ਇਸ ਉੱਪਰ ਹਲਕੇ ਹੱਥਾਂ ਨਾਲ ਗਰੀਸਲੀਨ ਲਗਾ ਕੇ ਮਾਲਿਸ਼ ਕਰ ਲਓ, ਇਸ ਨਾਲ ਕਾਫੀ ਫਾਇਦਾ ਮਿਲਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।